ਹੈਲੋ ਗਾਇਸ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਘਰੇ ਠੀਕ ਠਾਕ ਹੋਣਗੇ। ਅਸੀਂ ਵੀ ਘਰੇ ਠੀਕ ਠਾਕ ਆ। ਇੱਥੇ ਹੀ ਅਸੀਂ ਖੇਡਦੇ ਸੀਗੇ, ਮੈਂ ਸੀਗਾ ਗਿਆ ਹੋਇਆ ਨਾਨਕੇ। ਇੱਥੇ ਅਸੀਂ ਖੇਡਦੇ ਸੀਗੇ ਚੋਰ ਪੁਲਿਸ, ਹੋਰ ਕੋਈ ਸਾਰੀਆਂ ਗੇਮਾਂ ਖੇਡ ਲਈਆਂ ਸੀਗੀਆਂ। ਬਾਅਦ 'ਚ ਅਸੀਂ ਸੋਚਿਆ ਚਲੋ ਚੋਰ ਪੁਲਿਸ ਹੀ ਖੇਡਦੇ ਹਾਂ। ਬਾਅਦ 'ਚ ਇੱਥੇ ਅਸੀਂ ਖੇਡਦੇ ਸੀਗੇ। ਇੱਥੇ ਉਹ ਪਿੱਛੇ ਇਹ ਹਰਜੁਗਤ ਅਤੇ ਮੈਂ ਸੀਗੇ ਚੋਰ, ਸੁਖਮਨ ਦੀਦੀ ਸੀਗੇ ਪੁਲਿਸ। ਅਸੀਂ ਦੋਨਾਂ ਨੂੰ ਫੜਨ ਲੱਗੇ ਸੀਗੇ। ਬਾਅਦ 'ਚ ਅਸੀਂ ਇਹਨਾਂ ਤੋਂ ਫੜਿਆ ਨਹੀਂ ਗਿਆ। ਮੈਂ, ਇਹ ਦੀਦੀ ਅਤੇ ਹਰਜੁਗਤ ਸੀਗੇ ਮੇਰੇ ਮਾਸੀ ਦੇ ਮੁੰਡੇ ਬੱਚੇ, ਅਤੇ ਆਹ ਸੀਗਾ ਮੇਰੇ ਮਾਮੇ ਦਾ ਮੁੰਡਾ ਛੋਟਾ ਜਿਹਾ। ਅਸੀਂ ਅੰਦਰ ਵੜ ਗਏ, ਸਾਡੇ ਕੋਲ ਭੱਜਿਆ ਭੱਜਿਆ ਆਇਆ, ਜਾਨੂੰ ਅਸੀਂ ਨਿਕਲ ਗਏ, ਦੂਆ ਤੋਂ ਫੇਰ ਭੱਜ ਲਿਆ। ਉੱਡ ਤਾਂ ਆਪ ਨਹੀਂ ਗਾ ਜਿੱਡੀ ਸੋਟੀ ਚੱਕੀ ਫਿਰਦਾ, ਬਾਅਦ 'ਚ ਅੜਕ ਕੇ ਗਿਰ ਗਿਆ ਸੀਗਾ। ਅਸੀਂ ਉਹ ਉੱਥੇ ਪਹੁੰਚ ਗਏ। ਬਾਅਦ 'ਚ ਸਾਡੀ ਪੈ ਗਈ ਲੜਾਈ ਮੁੱਚੀ ਦੀ। ਇੱਥੇ ਅਸੀਂ ਖੂਬ ਲੜੇ। ਇੱਥੇ ਹੀ ਹੁੰਦੀ ਹੈ ਭੈਣ ਭਰਾ ਭੈਣ ਭਰਾ ਦੀ ਲੜਾਈ। ਇੱਥੇ ਖੂਬ ਲੜੇ, ਇੱਕ ਦੂਜੇ ਨੂੰ ਖੂਬ ਚਾਟੇ ਮਾਰੇ, ਪੂਰਾ ਜੀ ਪੂਰਾ ਹੋ ਗਿਆ। ਬਾਅਦ 'ਚ ਮੈਂ ਇੱਥੇ ਉਹਦੀ ਮੈਂ ਟੋਪੀ ਲਾਹ ਕੇ ਹਰਜੁਗਤ ਨੂੰ ਕਹਿ ਤਾ ਵੀ ਭੱਜ ਲਾ। ਉਹ ਹੋਰ ਦੀਦੀ ਹੋਰ ਕਹਿੰਦੇ ਕਿ ਮੈਨੂੰ ਟੋਪੀ ਦੇ ਦੇ, ਨਹੀਂ ਮੈਂ ਤੈਨੂੰ ਕੁੱਟੂ। ਮੈਂ ਕਿਹਾ ਕੁੱਟ ਲਾ, ਦੇਖ ਲੈਂਦੇ ਆ। ਬਾਅਦ 'ਚ ਹੋ ਗਈ ਸੁਲ੍ਹਾ। ਇਹ ਹੁੰਦੀ ਹੈ ਭੈਣ ਭਰਾ ਦੀ, ਪਹਿਲਾਂ ਹੀ ਲੜ ਪੈਂਦੇ ਨੇ ਭੈਣ ਭਰਾ, ਬਾਅਦ 'ਚ ਸੁਲ੍ਹਾ ਵੀ ਉਹਨਾਂ ਦੀ ਮਿੰਟ 'ਚ ਹੋ ਜਾਂਦੀ ਹੈ। ਇੱਥੇ ਅਸੀਂ ਦੋ ਲੜਾਈ ਤੋਂ ਬਾਅਦ ਖੇਡਣ ਲੱਗ ਗਏ। ਉੱਧਰ ਹਰ ਹਰਜੁਗਤ ਕਹਿੰਦਾ ਮੈਨੂੰ ਵੀ ਖਿਡਾਓ, ਨਹੀਂ ਮੈਂ ਵੀ ਤੁਹਾਨੂੰ ਕੁੱਟੂਗਾ। ਅਸੀਂ ਨੇ ਕਹਿ ਤਾ ਨਾ। ਉੱਥੇ ਉਹ ਦੇਖੋ, ਮੰਮਾ ਨੇ ਕਿਹਾ ਸੀਗਾ ਉਹਨੂੰ ਹਰ ਚੰਨਵੀਰ ਨੂੰ ਜੋਕਰ, ਉਹ ਕਹਿੰਦਾ ਹਾਂ। ਮੰਮਾ ਨੇ ਕਿਹਾ ਕਿ ਤੂੰ ਜੋਕਰ ਆ, ਉਹ ਕਹਿੰਦਾ ਹਾਂ ਮੈਂ ਜੋਕਰ ਆ। ਉਹ ਦੇਖੋ ਜੀ ਸਿਰੇ 'ਚ ਦੇਖ ਲਾ ਤਾਂ ਮੈਂ ਜੋਕਰ ਆ। ਬਾਅਦ 'ਚ ਅਸੀਂ ਇਹ ਉਰੇ ਕਹਿੰਦਾ ਸੀਗਾ, ਅਸੀਂ ਪੁੱਛਦੇ ਸੀਗੇ ਤੈਂ ਪੜ੍ਹਾਈ ਕਰਨੀ ਆ, ਪਹਿਲਾਂ ਇਹਨੂੰ ਪਤਾ ਨਹੀਂ ਲੱਗਿਆ, ਬਾਅਦ 'ਚ ਕਹਿੰਦਾ ਪੜ੍ਹਾਈ ਕਰਨੀ ਆ, ਉਹ ਕਹਿੰਦਾ ਨਾ ਮੈਂ ਨਹੀਂ ਕਰਨੀ। ਅਸੀਂ ਨੇ ਪੁੱਛਿਆ ਕੀ ਕਰਨਾ, ਕਹਿੰਦਾ ਖੇਤੀ ਕਰਨੀ ਆ ਨੀ ਆ। ਬਾਅਦ 'ਚ ਅਸੀਂ ਨੇ ਪੁੱਛਿਆ ਵੀ ਕਿਹਨੂੰ, ਮਾਸੀ ਨੇ ਪੁੱਛਿਆ ਵੀ ਕਿਹਨ ਕਿਹਦੇ ਨਾਲ ਕਰਨੀ ਆ ਖੇਤੀ, ਇਹ ਕਹਿੰਦਾ ਮਨੀ ਮਾਮੂ ਨਾਲ। ਹਲੇ ਮਨੀ ਮਾਮੂ ਹੀ ਦੂਏ ਨੇ, ਇੱਕ ਹੋਰ ਮਾਮੂ ਨੇ, ਉਹ ਨੇ ਨੇ ਕਹਿੰਦੇ ਉਹਦੇ ਉਹਨਾਂ ਨਾਲ ਕਰਨੀ ਆ ਖੇਤੀ। ਬਾਅਦ 'ਚ ਕਹਿੰਦੇ, ਬਾਅਦ 'ਚ ਮਾਸੀ ਨੇ ਪੁੱਛਿਆ ਕਿ ਵੀ ਇੱਕ ਮਨੀ ਮਾਮੂ ਕਿੰਨਾ ਕਾ, ਉਹ ਇਹ ਕਹਿੰਦਾ ਵੀ ਗੋਸ਼ੇ ਗੋਸ਼ੇ ਇੱਕ ਚਾਚੂ ਨੇ, ਹੈਂ ਉਹ ਉਹ ਕਹਿੰਦੇ ਕਿ ਉਹਨਾਂ ਕਾ। ਬਾਅਦ 'ਚ ਆ ਗਏ ਸੀਗੇ ਭਾਈ, ਚੱਪਲਾਂ ਲਿੱਤੀਆਂ। ਪਹਿਲਾਂ ਕਿਸੇ ਨੂੰ ਨਹੀਂ ਪਸੰਦ ਆਈਆਂ, ਬਾਅਦ 'ਚ ਕਹਿੰਦੇ ਚਲੋ ਚੱਪਲਾਂ। ਪਹਿਲਾਂ ਮੈਂ ਅਤੇ ਮਾਸੀ ਅਤੇ ਮੰਮਾ ਸੀਗੇ, ਅਸੀਂ ਨੇ ਲਿੱਤੀਆਂ। ਜਦੋਂ ਬਾਅਦ 'ਚ ਬਾਕੀ ਵੀ ਆ ਗਏ ਸੀਗੇ, ਮਾਮੀ ਹੋਣੀ। ਬਾਅਦ 'ਚ ਮਾਮੀ ਹੋਣੀ। ਇੱਥੇ ਅਸੀਂ ਨੇ ਕੀਤੀ ਖੂਬ ਸ਼ੋਪਿੰਗ। ਇੱਥੇ ਪਹਿਲਾਂ ਵਾਰੀ ਵਾਰੀ ਦਿਖਾਉਂਦੇ ਸੀਗੇ ਅੰਕਲ, ਆਏ ਨਹੀਂ ਇਹ ਵੀ ਪਹਿਲਾਂ ਪਹਿਲਾਂ ਜਿਹੜਾ ਕਹਿੰਦਾ ਆ ਉਹ ਕੱਢ ਕੇ ਦੇ ਦੇ ਨਾ, ਵਾਰੀ ਵਾਰੀ ਛੋਟੇ ਤੋਂ ਬੜਾ। ਇੱਥੇ ਮੰਮੀ ਕਹਿੰਦੀ ਸੀ ਨਾ ਮੇਰਾ ਮੂੰਹ ਦਿਖਾਈ, ਬਾਅਦ 'ਚ ਮੈਂ ਧੱਕੇ ਨਾਲ ਦਿਖਾਤਾ। ਇਹ ਸੀਗੇ ਮੇਰੇ ਮਾਮੀ ਮੀ ਅਤੇ ਆਹ ਸੀਗੀ ਮਾਸੀ ਜਿਨ੍ਹਾਂ ਦੇ ਜਿਨ੍ਹਾਂ ਦੇ ਬੱਚੇ ਨੇ ਹਰਜੁਗਤ ਅਤੇ ਦੀਦੀ। ਬਾਅਦ 'ਚ ਅਸੀਂ ਪਿੰਡ ਨੂੰ ਤੁਰ ਪਏ ਸੀਗੇ। ਇਹ ਸੀਗਾ ਅਸੀਂ ਇੱਥੇ ਜਾਂਦੇ ਸੀਗੇ, ਇਹ ਸੀਗਾ ਅਮਲੋਹ। ਦੇਖੋ ਜੀ, ਪਹਿਲਾਂ ਤਾਂ ਬਹੁਤ, ਜਦੋਂ ਅਸੀਂ ਪਹਿਲਾਂ ਆਏ ਜਾਂਦੇ ਸੀਗੇ ਨਾਨਕਿਆਂ ਨੂੰ, ਜਦ ਤਾਂ ਬਹੁਤ ਭੀੜ ਸੀਗੀ, ਹੁਣ ਆਉਂਦੇ ਹੋਏ ਬਹੁਤ ਘੱਟ ਆ। ਤਾਂ ਐਂ ਤਾਂ ਹੀ ਅਸੀਂ ਵੀ ਸਵਾ ਸਵਾ ਤਿੰਨ ਦਿਨ ਦੀ ਹੁੰਦੀ ਆ, ਉੱਥੇ ਰਹੇ ਸੀਗੇ। ਉੱਥੇ ਕਿਉਂਕਿ ਮੇਰੇ ਨਾਨਕੇ ਲੰਗਰ ਚੱਲਦਾ ਹੁੰਦਾ ਬਰੈਡ ਪਕੌੜਿਆਂ ਦਾ। ਬਾਅਦ 'ਚ ਅਸੀਂ ਘਰੇ ਆ ਗਏ, ਮਿਲੇ ਅਤੇ ਬਾਅਦ 'ਚ ਦਾਦੀ ਵੀ ਆਪਣੇ ਪੇਕੇ ਗਏ ਹੋਏ ਸੀਗੇ, ਉਹਨਾਂ ਨੇ ਉੱਥੋਂ, ਉਹ ਵੀ ਸਭਾ 'ਤੇ ਗਏ ਹੋਏ ਸੀਗੇ। ਬਾਅਦ 'ਚ ਉਹਨਾਂ ਨੇ ਉੱਥੋਂ ਲਿਆਂਦਾ ਜਹਾਜ਼ ਮੇਰੇ ਵਾਸਤੇ। ਆਹ ਦੇਖੋ ਜੀ, ਪਹਿਲੇ ਤਾਂ ਸਾਰਾ ਕੁਛ ਖੋਲ੍ਹਿਆ ਪਿਆ ਸੀਗਾ, ਪਹਿਲਾਂ ਤਾਂ ਜੋੜਿਆ ਅੜਿਆ। ਆਹ ਉਤਲੀ ਇੱਕ ਮਤਲਬ ਜਾਂ ਆਹ ਫੰਗ ਗਿਰਨ ਨਾ, ਤਾਂ ਕਰਕੇ ਆਹ ਦਿੱਤੀ ਹੋਈ ਸੀਗੀ, ਆਹ ਲੱਗੇ ਹੀ ਨਾ। ਬਾਅਦ 'ਚ ਮੈਂ ਸੋਚਿਆ ਚਲੋ ਚੇਪੀ ਲਾ ਦਈਏ। ਮੈਂ ਕਿਹਾ ਪਹਿਲਾਂ ਇੱਕ ਨੇ, ਬਾਅਦ 'ਚ ਚੇਪੀ ਲਾ ਕੇ ਉਡਾਇਆ। ਆਹ ਦੇਖੋ ਜੀ, ਆਹ ਜਿਹੜਾ ਦਾ ਥੱਲੇ ਆ, ਇਹਦੇ 'ਚ ਰੱਸੀ ਆ, ਇਹਨੂੰ ਜਹਾਜ਼ ਨੂੰ ਉਹਦੇ ਉੱਤੇ ਰੱਖ ਕੇ ਫੇਰ ਫੇਰ ਇਹ ਉੱਡਦਾ। ਬਸ ਰੱਸੀ ਖਿੱਚ ਕੇ ਉੱਤੇ ਨੂੰ ਕਰਨਾ ਨਾ, ਜਦ ਇਹ ਉੱਡ ਕੇ ਆਪੇ ਹੀ ਥੱਲੇ ਆ ਜਾਂਦਾ। ਜੇ ਆਪੇ ਹੁੰਦਾ ਫਿਰ ਤਾਂ ਹੀ ਹੌਲੀ ਹੁੰਦਾ, ਜੇ ਮਾੜੇ ਹੱਥ ਲੱਗ ਜਾਵੇ, ਨਾਲੇ ਆ ਇਹਦੇ ਫੰਗ ਵੱਜਦੇ ਨੇ, ਨਹੀਂ ਤੇ ਇੱਕੋ ਲੱਖ ਵੱਜਦੇ ਵੀ ਨੇ, ਦੁੱਖ ਲੱਗਦਾ। ਬਾਅਦ 'ਚ ਉਹ ਹੋ ਗਈ ਸੀ ਸ਼ਾਮ ਦੀਆਂ ਰੋਟੀਆਂ। ਇੱਥੇ ਦਾਦੀ ਪਕਾਉਂਦੇ ਸੀਗੇ ਸ਼ਾਮ ਦੀਆਂ ਰੋਟੀਆਂ, ਮੰਮਾ ਕਰਦੇ ਸੀਗੇ ਬਾਹਰੇ ਹੀ। ਇਹ ਤੁਹਾਨੂੰ ਪਤਾ ਹੀ ਆ ਸਰਦੀ ਦਾ ਮੌਸਮ ਆ ਗਿਆ, ਧੁੰਦ ਕਰਕੇ ਗਿੱਲਾ ਹੋ ਜਾਂਦਾ ਸਮਾਨ, ਤਾਂ ਕਰਕੇ ਮੰਮਾ ਬਾਹਰ ਚੱਕ ਧਰ ਕਰਦੇ ਸੀਗੇ। ਅਤੇ ਇੱਥੇ ਇੱਧਰ ਦਾਦੀ ਰੋਟੀਆਂ ਪਕਾਉਂਦੇ ਸੀਗੇ। ਠੰਡ ਹੀ ਦੇਖੋ, ਜਿਵੇਂ ਬਾਹਰ ਕੱਪੜਾ ਪਿਆ ਹੁੰਦਾ ਉਹ ਉਹ ਗਿੱਲਾ ਹੋ ਜਾਂਦਾ, ਗਰਮੀਆਂ 'ਚ ਲੋੜ ਹੀ ਨਹੀਂ ਪੈਂਦੀ ਦੀ ਵੀ ਸ਼ੈੱਡ ਆ, ਉਹਦੇ ਥੱਲੇ ਹੀ ਰੱਖ ਦਿੰਦੇ ਆ। ਅਤੇ ਬਾਅਦ 'ਚ ਇੱਥੇ ਅਸੀਂ ਖਾਣ ਲੱਗੇ ਸੀਗੇ ਰੋਟੀ।
ਅਤੇ ਗੱਲਾਂ ਬਾਅਦ 'ਚ ਮੰਮਾ ਵੀ ਆ ਗਏ, ਦਾਦੀ ਵੀ ਸਰਹੰਦ ਤੋਂ ਆਏ ਸੀਗੇ, ਇਹ ਅਸੀਂ ਵੀ ਨਾਨਕਿਆਂ ਤੋਂ ਆਏ ਸੀਗੇ। ਦੋਨੇ ਦੋਨਾਂ ਦੀ ਇਕੱਠੀ ਓ ਲੈਂਡਿੰਗ ਹੋ ਗਈ। ਬਾਅਦ 'ਚ ਅਸੀਂ ਇੱਥੇ ਮੰਮਾ ਲਾਉਣ ਲੱਗੇ ਸੀਗੇ ਕੱਪੜਿਆਂ ਦੀਆਂ ਤਹਿਾਂ। ਮੈਂ ਉੱਧਰ ਵੀਡੀਓ ਦਾ ਕੰਮ ਕਰਦਾ ਸੀਗਾ ਅਤੇ ਫੋਨ 'ਚ ਵਿਅਸਤ ਸੀ, ਮੈਨੂੰ ਪਤਾ ਨਾ ਵੀ ਵੀਡੀਓ ਚੱਲਦੀ ਹੈ। ਬਾਅਦ 'ਚ ਮੰਮਾ ਨੇ ਆਉਂਦੀ ਸਾਰ ਖਾਧੀ ਹੈ ਦਾਦੀ ਤੋਂ ਗਾਲਾਂ। ਦਾਦੀ ਕਹਿੰਦੇ ਸੀਗੇ ਤੈਂ ਬਿਮਾਰ ਹੋਣਾ ਹੈ ਨਾ ਵੀ ਸਿਰ ਨਹਾਉਂਦੀ ਆ। ਬਾਅਦ 'ਚ ਮੰਮਾ ਨੇ ਖੂਬ ਖਾਧੀਆਂ ਗਾਲਾਂ ਅਤੇ ਬਾਅਦ 'ਚ ਤਾਂ ਵੀ ਮੰਮਾ ਹਟੇ ਨਹੀਂ ਗੇ। ਇਹ ਤਾਂ ਤਾਂ ਇਹ ਤਾਂ ਹੀ ਮੈਂ ਮਜ਼ਾਕ ਕਰਦਾ, ਇਹਦਾ ਹੀ ਮੈਂ ਮਜ਼ਾਕ ਕਰਦਾ ਸੀ। ਬਾਅਦ 'ਚ ਮੰਮਾ ਨਹਾ ਲਏ ਸੀਗੇ ਸਿਰ ਅਤੇ ਇੱਥੇ ਸੁਕਾਉਂਦੇ ਸੀਗੇ ਵਾਲ। ਰਾਤ ਨੂੰ ਸੁੱਕਣੇ ਨਹੀਂ ਗੇ ਵਾਲ, ਤਾਂ ਕਰਕੇ ਮੰਮਾ ਸੁਕਾਉਂਦੇ ਸੀਗੇ ਵਾਲ। ਬਾਅਦ 'ਚ ਜਾਨੂੰ ਦਾਦੀ ਨਹਾਉਣ ਗਏ ਹੋਏ ਸੀਗੇ। ਤੁਸੀਂ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰਿਆ ਕਰੋ, ਜੋ ਕਿ ਅਸੀਂ ਅੱਗੇ ਵੱਧ ਸਕੀਏ ਸਕੀਏ ਅਤੇ ਆਪਣੇ ਫਰੈਂਡ ਸਰਕਲ 'ਚ ਲਿੰਕ ਭੇਜ ਦਿਆ ਕਰੋ। ਅਸੀਂ ਇਕੱਲੇ ਨਹੀਂ ਵੱਧ ਸਕਦੇ, ਤੁਹਾਡੀ ਸਪੋਰਟ ਨਾਲ ਅੱਗੇ ਵੱਧ ਸਕਦੇ ਹਾਂ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਅਤੇ ਆਪਣੇ ਫਰੈਂਡ ਸਰਕਲ 'ਚ 'ਚ ਵੀ ਸ਼ੇਅਰ ਕਰੋ ਵੀ ਆਪਣਾ ਚੈਨਲ ਫੈਮਿਲੀ ਹੋਰ ਵੱਡੀ ਹੋ ਜਾਵੇ। ਇੱਥੇ ਹੀ ਮੰਮਾ ਸੁਕਾਉਂਦੇ ਸੀਗੇ ਵਾਲ। ਆ ਵਾਲ ਤੁਸੀਂ ਵੀ ਕਹਿਣਗੇ ਵੀ ਇਹ ਮੁੱਕਣ 'ਚ ਹੀ ਨਹੀਂ ਆਉਂਦਾ। ਉਹਦਾ ਬਾਅਦ 'ਚ ਮੰਮਾ ਮੰਮਾ ਚਲੇ ਗਏ ਸੀਗੇ। ਫੇਰ ਦਾਦੀ ਨਹਾ ਕੇ ਆ ਚੁੱਕੇ ਸੀਗੇ। ਮੰਮਾ ਦਾਦੀ ਦਾਦੀ ਮੰਮਾ ਕਹਿਣ ਉਹਨਾਂ ਨੂੰ ਮਜ਼ਾਕ 'ਚ, ਤੁਸੀਂ ਤਾਂ ਕਹਿੰਦੇ ਸੀਗੇ ਇਹ ਵੀ ਵੀ ਤੂੰ ਨਾ ਨਹਾ ਤੇ ਬਿਮਾਰ ਹੋਣਾ, ਹੁਣ ਆਪ ਹੀ ਨਹਾ ਕੇ ਆ ਗਏ। ਉਹ ਕਹਿੰਦੇ ਫੇਰ ਕੀ ਆ, ਵਾਲ ਤਾਂ ਸੁੱਕੀ ਜਾਣੇ ਨੇ। ਬਾਅਦ 'ਚ ਪਹਿਲਾਂ ਮੰਮਾ ਨੇ ਆ ਕੇ ਜਦੋਂ ਇਹ ਦੱਬ ਲਿਆ ਵੀ ਮੈਂ ਸੁਕਾਊ ਵਾਲ, ਮੈਂ ਪਹਿਲਾਂ ਨਹਾਤੀ ਹਾਂ। ਬਾਅਦ 'ਚ ਦਾਦੀ ਕਹਿੰਦੀ ਕਿ ਚਲੋ ਮੈਂ ਜਾਨੂੰ ਉਹ ਤੌਲੀਏ ਨਾਲ ਸੁਕਾ ਲੈਂ ਲੈਂਦੀ ਹਾਂ। ਤਾਂ ਦਾਦੀ ਇੱਕ ਪਾਸੇ ਤੌਲੀਏ ਨਾਲ ਸੁਕਾਉਂਦੇ ਸੀਗੇ ਆਪਦੇ ਵਾਲ ਅਤੇ ਮੰਮਾ ਸੁਕਾਉ ਹੇਅਰ ਡਰਾਏ ਨਾਲ ਸੁਕਾਉਂਦੇ ਸੀਗੇ ਵਾਲ। ਇਹ ਸੀਗਾ ਜੀ ਅੱਜ ਦਾ ਵਲੋਗ। ਜੇ ਤੁਹਾਨੂੰ ਮਾੜੀ ਵੀ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Okay, bye bye, tata.